ਸਰ, ਜਿਹੜੇ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸ਼ੁਰੂ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਤੁਸੀਂ ਉਹਦੇ ਬਾਰੇ?
ਜਿਹੜਾ ਇਹ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦਾ ਵਿਰੁੱਧ ਜਿਹੜਾ ਮਾਨਯੋਗ ਸੀਐਮ ਸਾਹਿਬ ਔਰ ਡੀਜੀ ਸਾਹਿਬ ਵੱਲੋਂ ਜਿਹੜਾ ਕੀਤਾ ਗਿਆ ਵੀ ਪੰਜਾਬ ਵਿੱਚ ਨਸ਼ਾ ਖਤਮ ਕਰਨਾ, ਇਸ ਲੜੀ ਦੇ ਤਹਿਤ ਜ਼ਿਲ੍ਹਾ ਹੁਸ਼ਿਆਰਪੁਰ ਵਿੱਚੋਂ ਲਗਾਤਾਰ ਹਾਰਡ ਵਰਕ ਕਰਕੇ ਹੁਣ ਤੱਕ ਜਿਹੜੀਆਂ ਦੋ ਸੌ ਚਾਰ ਤਕਰੀਬਨ F I R, ਇੱਕ ਸੌ ਅਠਾਈ ਐਫ ਆਈ ਆਰ ਦਰਜ ਕਰ ਦਿੱਤੀਆਂ ਤੇ ਦੋ ਸੌ ਚਾਰ ਬੰਦੇ ਇਹਦੇ ਵਿੱਚ ਅਰੈਸਟ ਕਰ ਲਿਆ ਔਰ ਉਹਨਾਂ ਤੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਨਸ਼ੀਲਾ ਪਦਾਰਥ, ਡਰੱਗ ਮਨੀ ਬਰਾਮਦ ਕਰਕੇ ਤੇ ਉਹਨਾਂ ਨੂੰ ਜਿਹੜਾ ਜੇਲ੍ਹਾਂ ਵਿੱਚ ਭੇਜਿਆ ਗਿਆ ਹੈਗਾ। ਇਹਦੇ ਤੇ ਲਗਾਤਾਰ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਡੇਲੀ ਦੀ ਡੇਲੀ ਸੀਨੀਅਰ ਅਫਸਰਾਂ ਵੱਲੋਂ, ਸਾਡੇ ਵੱਲੋਂ ਵੀ, ਸਾਰੇ ਹੀ ਅ, ਮਤਲਬ ਜਿਹੜਾ ਹੁਸ਼ਿਆਰਪੁਰ ਪੁਲਿਸ ਵੱਲੋਂ ਲਗਾਤਾਰ ਜਿਹੜਾ ਇਹਦੇ ਤੇ ਵਰਕ ਕੀਤਾ ਜਾ ਰਿਹਾ। ਸਮਗਲਰਾਂ ਦੀਆਂ ਜੋ ਸਾਨੂੰ ਪਬਲਿਕ ਤੋਂ ਇਨਪੁਟ ਆਉਂਦੀ ਆ ਜਾਂ ਸਾਨੂੰ ਸੇਫ ਪੰਜਾਬ ਦੇ ਉੱਤੋਂ ਜੇ ਕੋਈ ਪ- ਪਾ ਦਿੰਦਾ ਤਾਂ ਉਹਦੇ ਤੋਂ ਇਨਪੁਟ ਆਉਂਦੀ ਆ, ਉਹਦੇ ਆਧਾਰ ਦੇ ਉੱਤੇ ਅਸੀਂ ਉਹਨਾਂ ਤੇ ਲਗਾਤਾਰ ਜਿਹੜੀ ਕਾਰਵਾਈ ਕਰ ਰਹੇ ਹਾਂ। ਜਿਵੇਂ ਕਿ ਕਈਆਂ ਲੋਕਾਂ ਨੂੰ ਪਹਿਲੋਂ ਇਹ ਲੱਗਦਾ ਹੈਗਾ ਵੀ ਸਾਡੀ ਜਿਹੜੀ ਆਇਡੈਂਟੀਟੀ ਆ ਜਿਹੜੀ ਇਹ ਪੰਜਾਬ ਪੁਲਿਸ ਜਿਹੜੀ ਦੱਸ ਦਿੰਦੀ ਆ। ਇਹਦੇ ਵੱਲੋਂ ਪੰਜਾਬ ਸਰਕਾਰ ਵੱਲੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹਨਾਂ ਵੱਲੋਂ ਇੱਕ ਜਿਹੜਾ WhatsApp group ਜਾਰੀ ਕੀਤਾ ਹੈਗਾ, ਜਿਹਦਾ ਨੰਬਰ ਹੈਗਾ ਸੱਤ ਨੌਂ ਸੱਤ ਇਕ ਨੌਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇਹਦੇ ਉੱਤੇ ਤੁਸੀਂ ਕਿਸੇ ਵੀ ਸਮਗਲਰ ਬਾਰੇ, ਜੇ ਕੋਈ ਵਿਅਕਤੀ ਜਿਹੜਾ ਵੱਡੇ ਪੱਧਰ ਦਾ ਜਾਂ ਕਿਸੇ ਵੀ ਲੈਵਲ ਦਾ, ਇਹਦੇ ਤੇ ਤੁਸੀਂ ਆਪਣੀ ਜਿਹੜੀ ਆ ਕੰਪਲੇਂਟ ਕਰ ਸਕਦੇ ਆ। ਉਹਦੀ ਜਿਹੜੀ ਆਇਡੈਂਟੀਟੀ ਬਿਲਕੁਲ ਗੁਪਤ ਰੱਖੀ ਜਾਂਦੀ ਆ, ਜਿਹੜੀ ਸਾਡੇ ਡਿਸਟ੍ਰਿਕਟ ਵਾਈਜ਼ ਬਣ ਕੇ ਉਹ ਮਾਰਕ ਹੋ ਜਾਂਦੀ ਆ। ਇਹਦੇ ਤੇ ਅਸੀਂ ਵਰਕ ਕਰਦੇ, ਜਿਹੜੀਆਂ ਇਹਦੇ ਉੱਤੇ ਵੀ ਹੁਣ ਤੱਕ ਜਿਹੜੀਆਂ ਸ਼ਿਕਾਇਤਾਂ ਆਈਆਂ, ਤਕਰੀਬਨ ਅਸੀਂ ਚਾਰ ਕੁ ਦੇ ਕਰੀਬ ਪਰਚੇ ਸੇਫ ਪੰਜਾਬ ਦੇ ਵਿੱਚ ਜਿਹੜੀ ਆਇਡੈਂਟੀਟੀ ਗੁਪਤ ਰੱਖੀ, ਉਹਦੇ ਉੱਤੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਮੈਂ ਪਬਲਿਕ ਨੂੰ ਇਹੀ ਅਪੀਲ ਕਰਦਾ ਹਾਂ ਕਿ ਜਿਹੜਾ ਜਿੰਨਾ ਚਿਰ ਤੁਸੀਂ ਮੁਹੱਲੇਦਾਰ, ਕਮੇਟੀ ਪ੍ਰਧਾਨ ਜਾਂ ਸਰਪੰਚ, ਪੰਚ, ਮੋਹਤਬਰ ਬੰਦੇ ਜਾਂ ਜਿਹੜੇ ਹੋਰ ਵਿਅਕਤੀ ਹੈਗੇ ਆ, ਉਹ ਲਗਾਤਾਰ ਪੁਲਿਸ ਦੇ ਨਾਲ ਜਿਹੜਾ ਸੰਪਰਕ ਕਰਕੇ ਉਹਦੇ ਬਾਰੇ ਵੱਧ ਤੋਂ ਵੱਧ ਸਾਨੂੰ ਜਿਹੜੀ ਜਾਣਕਾਰੀ ਦੇਣ। ਅਸੀਂ ਤੁਹਾਨੂੰ ਸ਼ੋਰਿਟੀ ਦਿਵਾਉਂਦੇ ਆ ਕਿ ਅਸੀਂ ਤਕਰੀਬਨ ਹਾਰਡ ਵਰਕ ਦੇ ਨਾਲ ਲਗਾਤਾਰ ਕੰਮ ਕਰਦੇ ਹੋਏ ਅਸੀਂ ਤੁਹਾਡੀ ਜੋ ਵੀ ਤੁਸੀਂ ਮਿਹਨਤ ਨਾਲ ਸਾਨੂੰ ਉਹਨਾਂ ਦੀ ਇਨਪੁਟ ਦਿੱਤੀ ਆ, ਅਸੀਂ ਉਹਨੂੰ ਐਫ ਆਈ ਆਰ ਦਰਜ ਵੀ ਕਰਾਂਗੇ। ਅਗਰ ਕੋਈ ਵਿਅਕਤੀ ਜਿਹੜਾ ਕੋਈ ਸਾਡਾ ਨੌਜਵਾਨ ਪੀੜ੍ਹੀ ਜਿਹੜੀ ਆ ਨਸ਼ੇ ਛੱਡਣਾ ਚਾਹੁੰਦਾ ਆ ਤੇ ਉਹਦੇ ਵੱਲੋਂ ਸਾਡੇ ਵੱਲੋਂ ਜਿਹੜੇ ਡੀ ਐਡਿਕਸ਼ਨ ਸੈਂਟਰ ਜਿਹੜੇ ਬਣਾਏ ਗਏ ਹੈਗੇ ਸਿਵਲ ਪ੍ਰਸ਼ਾਸਨ ਵੱਲੋਂ ਔਰ ਸਿਵਲ ਪ੍ਰਸ਼ਾਸਨ ਵੀ ਅਲੱਗ ਤੌਰ ਤੇ ਲੱਗਾ ਹੋਇਆ, ਉੱਥੇ ਅਸੀਂ ਉਹਨਾਂ ਨੂੰ ਹੁਣ ਤੱਕ ਅਹ, ਤਕਰੀਬਨ ਵੀਹ ਤੋਂ ਪੱਚੀ ਦੇ ਨੌਜਵਾਨ ਜਿਹੜੇ ਭਰਤੀ ਕਰਾ ਚੁੱਕੇ ਆ। ਅਗਰ ਕੋਈ ਹੋਰ ਵੀ ਨਸ਼ਾ ਛੱਡਣਾ ਚਾਹੁੰਦਾ ਆ ਤੇ ਸਾਡੀ ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਨਾਲ ਸੰਪਰਕ ਕਰੋ, ਆਪਣੇ ਮੁਹੱਲੇ ਦੇ ਨਾਲ, ਆਪਣੇ ਮੋਹਤਬਰ ਵਿਅਕਤੀਆਂ ਦੇ ਨਾਲ ਕਰ ਲਓ। ਜੇ ਤੁਹਾਨੂੰ ਸਿੱਧੇ ਤੌਰ ਤੇ ਪੁਲਿਸ ਦੇ ਨਾਲ ਕੋਈ ਅਹ, ਤੁਹਾਨੂੰ ਕੋਈ ਲੱਗਦਾ ਹੈ ਕਿ ਡਰ ਲੱਗਦਾ ਆ, ਤੇ ਅਸੀਂ ਉਹਨਾਂ ਨੂੰ ਜਿਹੜਾ ਨੌਜਵਾਨ ਪੀੜ੍ਹੀ ਨੂੰ ਅਸੀਂ ਉਹਨਾਂ ਨੂੰ ਜਿਹੜਾ ਡੀ ਐਡਿਕਸ਼ਨ ਸੈਂਟਰ ਵਿੱਚ ਜਮ੍ਹਾਂ ਕਰਾ ਕੇ ਉਸ ਤੋਂ ਬਾਅਦ ਰਿਹੈਬਿਲਿਟੇਸ਼ਨ ਸੈਂਟਰ ਦੇ ਵਿੱਚ, ਜਿਹਦੇ ਵਿੱਚ ਸਰਕਾਰ ਨੇ, ਪੰਜਾਬ ਸਰਕਾਰ ਵੱਲੋਂ ਕਿੱਤੇ ਦੇ ਵੀ ਜਿਹੜਾ ਉਹਨਾਂ ਨੂੰ ਸਿਖਾਉਣ ਲਈ ਵੱਖ-ਵੱਖ ਕਿੱਤੇ ਦੇ ਵੀ ਜਿਹੜੇ ਉਹਦੇ ਉੱਤੇ ਜਿਹੜੇ ਮਾਹਰ ਉੱਥੇ ਸਥਾਪਿਤ ਕੀਤੇ ਆ, ਤਾਂ ਕਿ ਨੌਜਵਾਨ ਜਿਹੜਾ ਨਸ਼ਿਆਂ ਨੂੰ ਛੱਡ ਕੇ ਆਪਣਾ ਜਿਹੜਾ ਰੋਜ਼ਗਾਰ ਦੇ ਵਿੱਚ ਵੀ ਜਿਹੜਾ ਦੁਬਾਰਾ ਆਪਣਾ ਕੰਮ ਕਾਰ ਕਰ ਸਕੇ ਤੇ ਆਪਣੀ ਫੈਮਿਲੀ ਦਾ ਪਾਲਣ ਕਰ ਸਕੇ।
ਹਜੇ ਵੀ ਸਰ ਕੁਝ ਨਸ਼ਾ ਤਸਕਰ ਜਾਂ ਛੋਟੇ ਸਪਲਾਇਰ ਗੁਪਤ ਰੂਪ ਦੇ ਵਿੱਚ ਹਜੇ ਵੀ ਧੰਦਾ ਇਹ ਕਰਦੇ ਪਏ ਆ, ਉਹਨਾਂ ਨੂੰ ਆਪਾਂ ਕੀ ਕਹਿਣਾ ਚਾਹੁੰਦੇ ਆ?
ਅ ਸਭ ਤੋਂ ਪਹਿਲਾਂ ਤਾਂ ਮੇਰੀ ਇਹਦੇ ਵਿੱਚ ਬੇਨਤੀ ਆ ਕਿ ਜਿਸ ਜਿਸ ਏਰੀਏ ਦੇ ਵਿੱਚ ਕੋਈ ਇਦਾਂ ਦੇ ਜਿਹੜੀ ਚੀਜ਼ ਹੈਗੇ ਆ, ਇਦਾਂ ਦੇ ਜਿਹੜੇ ਗੰਦੇ ਵਿਅਕਤੀ ਆ, ਉਹਨਾਂ ਦੇ ਬਾਰੇ ਤੁਸੀਂ ਜਿਹੜਾ ਸਾਡੇ ਸੇਫ ਪੰਜਾਬ ਦੇ ਉੱਤੇ ਪੁਲਿਸ ਨੂੰ ਦੱਸੋ। ਪਬਲਿਕ ਦੀ ਇਨਫੋਰਮੇਸ਼ਨ ਤੋਂ ਬਗੈਰ ਜਿਹੜਾ ਆ ਉਹ ਕੁਝ ਵੀ ਨਹੀਂ ਕੀਤਾ ਜਾ ਸਕਦਾ। ਜੇ ਮੈਂ ਮੁਹੱਲੇ ਪਿੰਡ ਪੇਂਡੂ ਤੌਰ ਤੇ ਰਹਿਣ ਵਾਲਾ ਆ ਜਾਂ ਆਪਾਂ ਮੁਹੱਲੇ ਤੌਰ ਤੇ, ਤੇ ਮੇਰੀ ਵੀ ਓਨੀ ਹੀ ਜ਼ਿੰਮੇਵਾਰੀ ਬਣਦੀ ਹੈਗੀ ਆ ਜਿੰਨੀ ਕਿ ਪੁਲਿਸ ਪ੍ਰਸ਼ਾਸਨ ਦੀ, ਕਿ ਅਸੀਂ ਆਪਣੇ ਮੁਹੱਲੇ ਵਿੱਚੋਂ, ਆਪਣੇ ਏਰੀਏ ਵਿੱਚੋਂ ਇਦਾਂ ਦੇ ਬੰਦਿਆਂ ਦੇ ਜਿਹੜੀ ਜਾਣਕਾਰੀ ਦਈਏ, ਤਾਂ ਕਿ ਜਿਹੜਾ ਅਸੀਂ ਲਗਾਤਾਰ ਉੱਤੇ ਵਰਕ ਕਰਕੇ ਉਹਨੂੰ ਅਸੀਂ ਜਿਹੜੀ ਆ ਪਰਚਾ ਦਰਜ ਕਰਕੇ ਤੇ ਉਹਨੂੰ ਸਲਾਖਾਂ ਪਿੱਛੇ ਕਰੀਏ।
ਕਿ ਜਿਹੜਾ ਤੁਹਾਨੂੰ ਜਾਣਕਾਰੀ ਕਿਸੇ ਦੀ ਤਸਕਰ ਦੀ ਦਿੰਦਾ, ਕਿ ਉਹਦਾ ਨਾਮ ਗੁਪਤ ਰੱਖਿਆ ਜਾਊਗਾ?
ਬਿਲਕੁਲ ਪੂਰਾ ਗੁਪਤ ਰੱਖਿਆ ਜਾਂਦਾ ਜੀ। ਸਾਡੇ ਵੱਲੋਂ ਇੱਕ ਸੌ ਦਸ ਪਰਸੈਂਟ ਗਾਰੰਟੀ ਹੈ ਜੀ। ਕੋਈ ਵੀ ਵਿਅਕਤੀ ਕਿਸੇ ਵਿਅਕਤੀ ਬਾਰੇ ਜਾਣਕਾਰੀ ਦਿੰਦਾ ਹੈਗਾ ਤਾਂ ਉਹਦਾ ਬਿਲਕੁਲ ਅਹ, ਜਿਹੜਾ ਨਾਮ ਗੁਪਤ ਰੱਖਿਆ ਜਾਵੇ, ਕੋਈ ਵੀ ਉਹਦੀ ਆਇਡੈਂਟੀਟੀ ਜ਼ਾਹਰ ਨਹੀਂ ਕੀਤੀ ਜਾਵੇਗੀ। ਸੈਕੰਡ ਥਿੰਗ, ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਅਪੀਲ ਕਰਦਾ ਹਾਂ ਕਿ ਅਗਰ ਨਸ਼ਾ ਤਸਕਰ ਦੇ ਵਿੱਚ ਵਾਲਿਆਂ ਵੱਲੋਂ ਜਿਹੜੀਆਂ ਕੋਈ ਆਪਣੀ ਅਚਲ ਅਚਲ ਜਾਇਦਾਦ ਜਿਹੜੀ ਬਣਾਈ ਹੈਗੀ ਆ, ਉਹਦੇ ਬਾਰੇ ਵੀ ਸਾਨੂੰ ਜਿਹੜੀ ਲਗਾਤਾਰ ਉਹਦੀ ਜਾਣਕਾਰੀ ਦੇਣ। ਹੁਣ ਤੱਕ ਡਿਸਟ੍ਰਿਕਟ ਹੁਸ਼ਿਆਰਪੁਰ ਵੱਲੋਂ ਤਕਰੀਬਨ ਪੱਚੀ ਕੁ ਕਰੋੜ ਦੀ ਅਸੀਂ ਜਿਹੜੀ ਆ ਉਹਨਾਂ ਦੀ ਜਿਹੜੀ ਅਠਾਹਠ ਐਫ ਜਿਹੜੀ ਐਨਡੀਪੀਐਸ ਦੇ ਵਿੱਚ ਪ੍ਰੋਵੀਜ਼ਨ ਆ, ਉਹਦੇ ਤਹਿਤ ਅਸੀਂ ਪ੍ਰਾਪਰਟੀ ਜਿਹੜੀ ਫੋਰਫੀਟ ਕਰਾ ਰਹੇ ਹਾਂ ਔਰ ਸਾਡੀ ਪਾਈਪਲਾਈਨ ਦੇ ਵਿੱਚ ਤਕਰੀਬਨ ਹੁਣ ਹੋਰ ਵੀ ਆਇਡੈਂਟੀਫਾਈ ਪ੍ਰਾਪਰਟੀਆਂ ਕੀਤੀਆਂ, ਜੋ ਕਿ ਪਬਲਿਕ ਦੇ ਸਹਿਯੋਗ ਦੇ ਨਾਲ ਸਾਨੂੰ ਇਨਫੋਰਮੇਸ਼ਨ ਹਾਸਲ ਹੋਈ ਆ, ਉਹ ਸਾਡੀ ਪਾਈਪਲਾਈਨ ਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਵੀ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਅਠਾਹਠ ਐਫ ਦੇ ਉੱਤੇ ਫਰੀਜ਼ ਕਰਾਵਾਂਗੇ। ਕੋਈ ਵੀ ਇਦਾਂ ਦੀ ਕੋਈ ਜਾਣਕਾਰੀ ਹੈ ਜਿਹੜੀ ਬਿਨਾਂ ਹਿਚਕਾਰ ਦੇ ਉੱਤੇ ਤੁਸੀਂ ਸੇਫ ਪੰਜਾਬ ਦੇ ਉੱਤੋਂ ਜਾਂ ਪੁਲਿਸ ਦੇ ਨਾਲ, ਸਾਡੇ ਨਾਲ ਵੀ ਜਿਹੜੀ ਸਾਂਝਾ ਕਰ ਸਕਦੇ ਹੋ, ਤਾਂ ਕਿ ਅਸੀਂ ਜਿਹੜਾ ਇਹ ਸਮਾਜ ਨੂੰ, ਜਿਹੜਾ ਨੌਜਵਾਨ ਪੀੜ੍ਹੀ ਨੂੰ ਜਿਹੜਾ ਕੋਹੜ ਰੂਪੀ ਜਿਹੜਾ ਸਾਡਾ ਲੱਗਾ ਹੋਇਆ, ਇਹਨੂੰ ਅਸੀਂ ਉਠਾ ਕੇ ਤੇ ਸਹੀ ਮੁੱਖ ਧਾਰਾ ਵਿੱਚ ਲਿਆ ਸਕੀਏ।
ਇੱਕ ਵਾਰੀ ਸਰ ਨੰਬਰ ਆਪਣਾ ਜਿਹੜਾ WhatsApp ਦਾ ਹੈਗਾ, ਫੇਰ ਬਰੀਫ ਕਰ ਦਿਓ ਇੱਕ ਵਾਰੀ।
ਇਹਦਾ ਨੰਬਰ ਹੈ ਜੀ WhatsApp ਦਾ ਜਿਹੜਾ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ, ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਪੰਜਾਬੀ ਵਿੱਚ ਵੀ ਮੈਂ ਰਿਪੀਟ ਕਰ ਦਿੰਦਾ, ਸੱਤ ਨੌਂ ਸੱਤ ਇਕ ਨੌਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ।